ਜ਼ਿਲ੍ਹਾ ਮੋਗਾ ਦੇ ਅਬਜ਼ਰਵਰ ਤੇ ਹਲਕਾ ਇੰਚਾਰਜ ਬਾਘਾ ਪੁਰਾਣਾ ਦੇ ਜਥੇਦਾਰ ਤੀਰਥ ਸਿੰਘ ਮੱਲ੍ਹਾ ਤੇ ਜੋ ਕਿ ਅਬਜ਼ਰਵਰ ਰਜਿੰਦਰ ਸਿੰਘ ਧਰਮਕੋਟ ਦੀ ਰਹਿਨੁਮਾਈ ਹੇਠ ਮੈਂਬਰਸ਼ਿਪ ਭਰਤੀ ਪ੍ਰਕਿਰਿਆ ਹੋਈ ਸ਼ੁਰੂ। ਅੱਜ ਪਹਿਲੇ ਦਿਨ ਹਜ਼ਾਰ ਤੋਂ ਉੱਪਰ ਲੋਕਾਂ ਨੇ ਆਪਣਾ ਸਵੈ ਇੱਛਾ ਅਨੁਸਾਰ ਅਕਾਲੀ ਦਲ ਦੀ ਮੈਂਬਰਸ਼ਿਪ ਕੀਤੀ ਹਾਸਲ।
ਦੇ ਸਾਹਮਣੇ ਬਿਰਾਜਮਾਨ ਸਾਰੀਆਂ ਮਾਇਨਾਜ਼ ਸ਼ਖਸੀਅਤਾਂ, ਸਰਕਲ ਪ੍ਰਧਾਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਮਾਘੀ ਦੀ ਜਿਹੜੀ ਕਾਨਫਰੰਸ ਹੈ ਸ਼੍ਰੋਮਣੀ ਅਕਾਲੀ ਦਲ ਦੀ, ਆਪ ਸਭ ਨੂੰ ਲੱਖ ਲੱਖ ਵਧਾਈ ਹੈ। ਉਵੇਂ ਮੋਰਚੇ ਸੰਭਾਲਨੇ ਜਿਵੇਂ ਤੁਸੀਂ ਵਿਧਾਨ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਸੰਭਾਲਦੇ ਹੋ, ਕਿਉਂਕਿ ਜੇ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਅਬਜ਼ਰਵਰ ਵੀ ਨੇ, ਸੀਨੀਅਰ ਲੀਡਰ ਵੀ ਨੇ ਜ਼ਿਲ੍ਹੇ ਦੇ ਵਿੱਚ, ਔਰ ਜਿਹੜੀ ਜਨਰਲ ਸਕੱਤਰ ਵੀ ਨੇ, ਇਹਨਾਂ ਦਾ ਮਾਣ ਤੁਹਾਡੇ ਨਾਲ ਹੈ, ਤੁਹਾਡਾ ਇਹਨਾਂ ਦੇ ਨਾਲ। ਜਦੋਂ ਤੁਸੀਂ ਇੱਥੋਂ ਵੱਧ ਤੋਂ ਵੱਧ ਭਰਤੀ ਕਰੋਗੇ, ਉਸ ਭਰਤੀ ਨੇ ਵੀ ਇਹ ਗੱਲ ਸਾਬਤ ਕਰਨੀ ਹੈ ਕਿ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਦੇ ਨਾਲ ਤੁਸੀਂ ਕਿਵੇਂ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋ, ਡਟ ਕੇ ਖੜੇ ਹੋ। ਸੋ ਇਹ ਸਾਰੀਆਂ ਗੱਲਾਂ ਕੋਰਿਲੇਟਡ ਨੇ ਇੱਕ ਦੂਜੇ ਦੇ ਨਾਲ। ਸਮਝਣ ਵਾਲਾ ਨੁਕਤਾ ਇਹਦੇ ਵਿੱਚ ਇਹ ਹੈ ਕਿ ਅਸੀਂ ਇੰਨਾ ਹੀ ਸਮਝ ਲਈਏ ਕਿ ਪੰਜਾਬ ਦੀ ਜਿਹੜੀ ਫਿਜ਼ਾ ਹੈ, ਉਹ ਅਕਾਲੀ ਦਲ ਦੇ ਹੱਕ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ। ਹੁਣ ਸਿਰਫ ਸਾਨੂੰ ਲੋੜ ਕੀ ਹੈ ਕਿ ਅਸੀਂ ਦਿਨ ਰਾਤ ਇੱਕ ਕਰਨਾ।
ਮੱਲਾ ਸਾਹਿਬ, ਅੱਜ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਭਰਤੀ ਸ਼੍ਰੋਮਣੀ ਅਕਾਲੀ ਦਲ ਨੇ ਕੌਮੀ ਅਹੁਦੇਦਾਰ ਚੁਣਨ ਲਈ, ਕੌਮੀ ਪ੍ਰਧਾਨ ਚੁਣਨ ਲਈ ਵੀਹ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਦਾ ਟਾਈਮ ਇੱਕ ਮਹੀਨਾ ਦਿੱਤਾ। ਉਹਦੇ ਵਿੱਚ ਸਾਡਾ ਟੀਚਾ ਬਾਘੇ ਪੁਰਾਣੇ ਹਲਕੇ 'ਚ ਪੱਚੀ ਹਜ਼ਾਰ ਜਿਹੜੀ ਅਸੀਂ ਭਰਤੀ ਕਰਨੀ ਹੈ ਅਤੇ ਸਾਰੇ ਜ਼ਿਲ੍ਹੇ 'ਚੋਂ ਲੱਖ ਤੋਂ ਉੱਪਰ ਦੀ ਭਰਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਰਨ ਜਾ ਰਿਹਾ। ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਮੇਰੇ ਨਾਲ ਸਾਡੇ ਕੋ ਅਬਜ਼ਰਵਰ ਜਿਹੜੇ ਮੇਰੇ ਨਾਲ ਆਏ ਨੇ, ਜ਼ਿਲ੍ਹੇ ਦੇ ਅਬਜ਼ਰਵਰ, ਸਾਨੂੰ ਦੋ ਨੂੰ ਨਿਯੁਕਤ ਕੀਤਾ ਗਿਆ ਕਿ ਜਿਹੜੀ ਪਾਰਦਰਸ਼ੀ ਭਰਤੀ ਜਿਹੜੀ ਜ਼ਿਲ੍ਹੇ ਦੇ ਵਿੱਚ ਕੀਤੀ ਜਾਵੇ, ਕੋਈ ਇਹੋ ਜਿਹੀ ਨਾ ਹੋਵੇ ਕਿ ਬੋਗਸ ਭਰਤੀ ਹੋਵੇ। ਹਰ ਇੱਕ ਦਾ ਟੈਲੀਫੋਨ ਨੰਬਰ ਉਹ ਪਰਚੀ 'ਤੇ ਹਰੇਕ 'ਤੇ ਲਿਖਣਾ, ਦਸ ਰੁਪਈਏ ਹਰੇਕ ਤੋਂ ਲੈਣੇ ਆ। ਉਹਨੂੰ ਮਾਣ ਹੋਵੇ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਐਜ ਏ ਮੈਂਬਰ ਭਰਤੀ ਹੋਇਆ। ਸ਼੍ਰੋਮਣੀ ਅਕਾਲੀ ਦਲ ਅੱਗੇ ਵੀ ਹਮੇਸ਼ਾ ਹੀ ਜਦੋਂ ਭਰਤੀ ਕਰਦਾ, ਪਾਰਦਰਸ਼ੀ ਭਰਤੀ ਹੁੰਦੀ ਹੈ ਅਤੇ ਜਿਹੜੇ ਡੈਲੀਗੇਟ ਕੌਮੀ ਡੈਲੀਗੇਟ ਬਣਦੇ ਨੇ, ਉਹ ਸਾਡਾ ਕੌਮੀ ਪ੍ਰਧਾਨ ਆ ਜਿਹੜਾ ਉਹਦੀ ਚੋਣ ਕਰਦੇ ਨੇ ਅਤੇ ਉਦੋਂ ਅਗਾਂਹ ਜ਼ਿਲ੍ਹਿਆਂ ਦੇ ਪ੍ਰਧਾਨ ਬਣਦੇ ਨੇ, ਉਦੋਂ ਅਗਾਂਹ ਹੋਰ ਅਹੁਦੇਦਾਰ ਆ, ਸਰਕਲਾਂ ਦੇ ਪ੍ਰਧਾਨ ਬਣਦੇ ਨੇ। ਉਹਦੀ ਬਾਬਤ ਅੱਜ ਅਸੀਂ ਇੱਥੋਂ ਸ਼ੁਰੂਆਤ ਕਰਨ ਲੱਗੇ ਹਾਂ ਅਤੇ ਸਾਰੀ ਕਰੀਮ ਆ ਜਿਹੜੀ ਹਲਕੇ ਦੀ ਉਹ ਇੱਥੇ ਬੈਠੀ ਆ। ਉਹਦੇ ਵਿੱਚ ਬਸ ਸਭ ਤੋਂ ਵੱਡੀ ਗੱਲ ਤਾਂ ਜ਼ਰੂਰੀ ਹੈ ਕਿ ਪਾਰਦਰਸ਼ੀ ਭਰਤੀ ਹੋਣੀ ਹੈ। ਅਸੀਂ ਕੌਮੀ ਡੈਲੀਗੇਟ ਵੀ ਚੁਣਨੇ ਆ ਤੇ ਜ਼ਿਲ੍ਹਿਆਂ ਦੇ ਡੈਲੀਗੇਟ ਵੀ ਚੁਣਨੇ ਆ ਤੇ ਸਰਕਲਾਂ ਦੇ ਡੈਲੀਗੇਟ ਵੀ ਚੁਣਨੇ ਆ। ਇਹ ਪਰ ਜਿਹੜੀ ਭਰਤੀ ਆ, ਅਸੀਂ ਪੰਜ ਫਰਵਰੀ ਤੱਕ ਹੀ ਪੂਰੀ ਕਰ ਦੇਣੀ ਹੈ, ਕਿਉਂਕਿ ਟਾਰਗੇਟ ਆ ਪਾਰਟੀ ਦਾ ਵੀਹ ਫਰਵਰੀ ਦਾ। ਇਸ ਕਰਕੇ ਅੱਗੇ ਵੀ ਬਾਘਾ ਪੁਰਾਣਾ ਹਲਕਾ ਸਭ ਤੋਂ ਮੋਹਰੀ ਰਹਿੰਦਾ।
ਆਲਾ ਸਾਹਿਬ, ਆਲਾ ਸਾਹਿਬ, ਜਿਹੜੀ ਤੁਸੀਂ ਅੱਜ ਭਰਤੀ ਸ਼ੁਰੂ ਕੀਤੀ ਹੈ, ਇਸ ਹਲਕੇ ਦੇ ਵਿੱਚ ਕਿੰਨੀਆਂ ਤੁਹਾਨੂੰ ਕਾਪੀਆਂ ਦਿੱਤੀਆਂ ਗਈਆਂ ਤੇ ਹਰ ਕਾਪੀ ਦੇ ਉੱਤੇ ਕਿੰਨੇ ਮੈਂਬਰ ਬਣਨਗੇ?
ਇੱਕ ਕਾਪੀ ਦੇ ਮਗਰ ਸੌ ਮੈਂਬਰ ਬਣੂਗਾ ਤੇ ਦੋ ਸੌ ਕਾਪੀ ਜਿਹੜੀ ਇੱਕ ਵਾਰ ਹਲਕੇ ਨੂੰ ਜਿਹੜੀ ਲਾਊਡ ਹੋਈ ਆ, ਵੀਹ ਹਜ਼ਾਰ ਮੈਂਬਰ ਆ ਜਿਹੜਾ ਚੁਣਿਆ ਜਾਣਾ। ਜੇ ਪਾਰਟੀ ਵੱਲੋਂ ਹੋਰ ਵੀ ਹੁਕਮ ਆਊਗਾ ਤਾਂ ਹੋਰ ਵੀ ਭਰਤੀ ਜਿਹੜੀ ਉਹ ਕੀਤੀ ਜਾਊ।
ਬਾਘਾ ਪੁਰਾਣਾ ਹਲਕੇ ਤੋਂ ਕਿੰਨੇ ਡੈਲੀਗੇਟ ਚੁਣੇ ਜਾਣੇ?
ਬਾਘੇ ਪੁਰਾਣੇ ਹਲਕੇ ਚੋਂ ਦੋ ਸੌ ਡੈਲੀਗੇਟ ਸਰਕਲ ਦਾ ਚੁਣਿਆ ਜਾਣਾ ਤੇ ਵੀਹ ਡੈਲੀਗੇਟ ਆ ਜਿਹੜੇ ਉਹ ਜ਼ਿਲ੍ਹੇ ਦੇ ਚੁਣੇ ਜਾਣਗੇ ਤੇ ਚਾਰ ਡੈਲੀਗੇਟ ਆ ਜਿਹੜੇ ਉਹ ਕੌਮੀ ਡੈਲੀਗੇਟ ਚੁਣੇ ਜਾਣਗੇ, ਜਿਨ੍ਹਾਂ ਨੇ ਪ੍ਰਧਾਨ ਸਾਹਿਬ ਦੀ ਚੋਣ ਕਰਨੀ।
ਮਾਸਾ ਉਤਸ਼ਾਹ ਕਿਹੋ ਜਿਹਾ ਵਰਕਰਾਂ ਦੇ ਵਿੱਚ ਤੇ ਆਮ ਲੋਕਾਂ 'ਚ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ?
ਜਿਸ ਦਿਨ ਵੀਹ ਤਰੀਕ ਹੋਈ, ਕਾਪੀਆਂ ਸਾਡੇ ਕੋਲੇ ਆਈਆਂ ਨਹੀਂ ਸੀ, ਕਾਪੀਆਂ ਕੱਲ੍ਹ ਹੀ ਆਈਆਂ ਤੇ ਲੋਕ ਉਸੇ ਦਿਨ ਪੁੱਛਣ ਲੱਗ ਗਏ ਵੀ ਸਾਨੂੰ ਕਾਪੀਆਂ ਭੇਜੋ। ਆ ਜਿੰਨੇ ਸਾਡੀ ਕਰੀਮ ਬੈਠੀ ਹੈ, ਮੈਨੂੰ ਲੱਗਦਾ ਬਹੁਤ ਬਹੁਤ ਜਣਿਆਂ ਦੇ, ਲੀਡਰਾਂ ਦੇ, ਵਰਕਰਾਂ ਦੇ ਫੋਨ ਆਏ ਕਿ ਹਜੇ ਤੱਕ ਕਾਪੀਆਂ ਆਪਣੇ ਕੋਲੇ ਕਿਉਂ ਨਹੀਂ ਪਹੁੰਚੀਆਂ। ਇੰਨਾ ਉਤਸ਼ਾਹ ਲੋਕਾਂ 'ਚ, ਨਹੀਂ ਤਾਂ ਕਾਪੀਆਂ ਧੱਕੇ ਨਾਲ ਲੋਕ ਦੇ ਕੇ ਆਉਂਦੇ ਆ ਤੇ ਲੋਕ ਮੰਗਦੇ ਆ ਵੀ ਛੇਤੀ ਸਾਨੂੰ ਕਾਪੀਆਂ ਜਿਹੜੀਆਂ ਭੇਜੋ ਤੇ ਅਸੀਂ ਭਰਤੀ ਕਰੀਏ।